ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਸੂਟ ਪੇਂਟ ਕਰਦੇ ਹਾਂ, ਦੇਖੋ, ਤੇ ਆਪਣਾ ਆਰਡਰ ਦਾ ਸੂਟ ਹੈ ਇਹ, ਤੇ ਘੇਰੇ ਦਾ ਇਹ ਡਿਜ਼ਾਈਨ ਹੈ। ਤੇ ਤੁਸੀਂ ਵੀ ਸਾਥੋਂ ਆਰਡਰ ਕਰ ਸਕਦੇ ਹੋ ਸਾਨੂੰ ਤੇ ਸੂਟ ਤਿਆਰ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਜੇ ਕਢਾਈ ਕਰਵਾਉਣੀ ਹੋਵੇ, ਹੈਂਡ ਵਰਕ ਕਰਵਾਉਣਾ ਹੋਵੇ ਜਾਂ ਮਸ਼ੀਨ ਵਰਕ ਕਰਵਾਉਣਾ ਹੋਵੇ, ਉਹ ਵੀ ਕਰਵਾ ਸਕਦੇ ਹੋ। ਤੇ ਆਪਾਂ ਇੱਧਰੋਂ ਦੇਖੋ, ਇਹ ਇੱਥੇ ਖੁੰਝਾ, ਇੱਥੇ ਚਾਕਾਂ ਦਾ ਨਿਸ਼ਾਨ ਲੱਗਿਆ ਹੋਇਆ, ਥੱਲੇ ਘੇਰੇ ਦਾ ਲੱਗਿਆ ਹੋਇਆ। ਤੇ ਇੱਧਰੋਂ ਆਪਾਂ ਪਾਉਣ ਲੱਗੇ ਆ, ਤੇ ਇੱਥੇ ਥੋੜ੍ਹਾ ਜਿਹਾ ਰਹਿੰਦੇ ਆ ਫੁੱਲ ਬਣਾਉਣ ਵਾਲੇ। ਤੇ ਇੱਧਰ ਇੱਕ ਪਾਸਾ ਫਿਰ ਹੋ ਜਾਊਗਾ ਪੂਰਾ। ਜੇ ਤੁਸੀਂ ਸਾਥੋਂ ਕਰਵਾਉਣਾ ਹੋਵੇ, ਤੁਸੀਂ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਜੇ ਕਢਾਈ ਕਰਵਾਉਣੀ ਹੈ, ਕਢਵਾਈ ਵੀ ਕਰਵਾ ਸਕਦੇ ਹੋ। ਮਸ਼ੀਨ ਵਰਕ ਤੇ ਹੈਂਡ ਵਰਕ ਜਿਹੜਾ ਹੁਣ ਟਰੈਂਡ 'ਤੇ ਚੱਲਦਾ, ਉਹ ਵੀ, ਟੂਲ ਦਾ ਵੀ ਕੰਮ ਕਰਵਾ ਸਕਦੇ ਹੋ। ਸਾਨੂੰ ਔਡਰ ਕਰ ਸਕਦੇ ਹੋ ਤੇ ਸਾਡਾ ਨੰਬਰ ਦਿੱਤਾ ਹੁੰਦਾ। ਤੇ ਜੇ ਕੋਟਨ ਦਾ ਸੂਟ ਕਿਸੇ ਵੀ ਸਟੱਫ ਦੇ ਵਿੱਚ, ਜਿਵੇਂ ਰੂਬੀ ਦਾ ਕੱਪੜਾ ਚੱਲਿਆ, ਬਰਬਰੀ ਦਾ ਕੱਪੜਾ ਚੱਲਿਆ, ਉਸ 'ਤੇ ਤੇ ਕਰਵਾ ਸਕਦੇ ਹੋ। ਅਸੀਂ ਘੱਟ ਰੇਟ ਦੇ ਵਿੱਚ ਕਰਕੇ ਤੁਹਾਨੂੰ ਸੂਟ ਤਿਆਰ ਕਰਕੇ ਦੇਵਾਂਗੇ ਤੇ ਤੁਸੀਂ ਸਾਨੂੰ ਔਡਰ ਕਰ ਸਕਦੇ ਹੋ। ਡਿਜ਼ਾਈਨ ਵੇਖ ਸਕਦੇ ਹੋ, ਦੇਖੋ ਅਸੀਂ ਡਿਜ਼ਾਈਨ ਬਣਾਇਆ ਇਹ ਇੱਧਰ। ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਐਂਡ ਤੱਕ ਵੇਖਣਾ, ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ, ਠੀਕ ਹੈ ਜੀ। ਤੇ ਸਾਥੋਂ ਦੁਪੱਟੇ ਹੀ ਪੇਂਟ ਕਰਵਾ ਸਕਦੇ ਹੋ ਤੇ ਸੂਟ ਵੀ ਪੇਂਟ ਕਰਾ ਸਕਦੇ ਹੋ। ਹੁਣ ਆਪਾਂ ਦੇਖੋ ਗੋਲਡਨ ਕਲਰ ਦਾ ਇਹਦੇ ਨਾਲ ਲਾਉਂਦੇ ਹਾਂ। ਤੇ ਮਸ਼ੀਨ 'ਤੇ ਕਢਵਾਈ ਕਢਾਈ ਕਰਾਉਣੀ ਹੈ ਜੇ ਜੇ ਸੂਟ 'ਤੇ, ਆਪਦਾ ਡਿਜ਼ਾਈਨ ਭੇਜ ਕੇ ਤੁਸੀਂ ਕਰਾ ਸਕਦੇ ਹੋ ਸਾਨੂੰ, ਤੇ ਆਪਦਾ ਸਟੱਫ ਭੇਜ ਕੇ ਵੀ ਕਰਵਾ ਸਕਦੇ ਹੋ, ਤੇ ਸਕੀਵੀ ਬਲਾਊਜ਼ ਵੀ ਸਾਥੋਂ ਬਣਵਾ ਸਕਦੇ ਹੋ। ਜਦੋਂ ਪੂਰਾ ਸੂਟ ਤਿਆਰ ਹੋ ਗਿਆ, ਉਦੋਂ ਵੀ ਤੁਹਾਨੂੰ ਦਿਖਾਵਾਂਗੇ ਇਹਦੀ ਲੁੱਕ ਕਿਹੋ ਜਿਹੀ ਆਉਂਦੀ ਹੈ।
ਕਿਸੇ ਵੀ ਕੱਪੜੇ 'ਤੇ ਤੁਸੀਂ ਕੋਈ ਵੀ ਡਿਜ਼ਾਈਨ ਸਾਥੋਂ ਬਣਵਾ ਸਕਦੇ ਹੋ, ਸਾਨੂੰ ਆਰਡਰ ਕਰ ਸਕਦੇ ਹੋ। ਠੀਕ ਹੈ ਜੀ। ਅਤੇ ਇਸ ਤਰ੍ਹਾਂ ਆਪਾਂ ਇੱਥੇ ਇੱਥੇ ਆਪਾਂ ਲਾਵਾਂਗੇ ਉਹਦੇ, ਦੇਖੋ ਇਸ ਤਰ੍ਹਾਂ ਤੁਸੀਂ ਦੇਖੋ। ਵੀਡੀਓ ਨੂੰ ਐਂਡ ਤੱਕ ਵੇਖੋ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਸਾਨੂੰ ਘੰਟੀ ਬਟਨ ਜ਼ਰੂਰ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ ਅਤੇ ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ। ਜਿਹੋ ਜਿਹਾ ਵੀ ਡਿਜ਼ਾਈਨ ਪੇਂਟ ਕਰਵਾਉਣਾ ਹੋਵੇ ਉਹੋ ਜਿਹਾ ਕਰਵਾ ਸਕਦੇ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।